ਜਾਈਂ ਮੱਸਿਆ ਲੈ ਆਈਂ ਸਾਡੇ ਕਾਂਟੇ, ਜਾਈਂ ਮੱਸਿਆ, ਜਾਈਂ ਮੱਸਿਆ ਲੈ ਆਈਂ ਸਾਡੇ ਕਾਂਟੇ ਵੇ, ਲੈ ਜਾ ਸਾਡਾ ਕੰਨ ਮੇਚ ਕੇ ਚੰਨ ਵੇ, ਚੰਨ ਵੇ, ਕੇ ਮੌਜ ਮੁਰੱਬਿਆਂ ਦੀ ਵੇ ਸੂਹਾ ਰੰਗ ਵੇ। ਤੇਰੇ ਕੰਨਾਂ ਦੇ ਮੇਚ ਨਾ ਆਇਆ, ਤੇਰੇ ਕੰਨਾਂ ਦਾ, ਤੇਰੇ ਕੰਨਾਂ ਦਾ ਮੇਚ ਨਾ ਆਇਆ, ਮੈਂ ਮੱਸਿਆ ਸਾਰੀ ਫਿਰਿਆ ਭਾਬੀ, ਭਾਬੀ, ਦੁਪੱਟਾ ਲੈ ਲਾ ਜੋਰ ਜੱਟ ਦਾ ਨੀ ਰੰਗ ਨਾਬੀ। ਜਾਈਂ ਮੱਸਿਆ ਲੈ ਆਈਂ ਸਾਡੀ ਗਾਨੀ, ਜਾਈਂ ਮੱਸਿਆ, ਜਾਈਂ ਮੱਸਿਆ ਲੈ ਆਈਂ ਸਾਡੀ ਗਾਨੀ ਵੇ, ਲੈ ਜਾ ਸਾਡਾ ਗਲ ਮੇਚ ਕੇ ਚੰਨ ਵੇ, ਚੰਨ ਵੇ, ਕੇ ਮੌਜ ਮੁਰੱਬਿਆਂ ਦੀ ਵੇ ਸੂਹਾ ਰੰਗ ਵੇ। ਤੇਰੇ ਗਲ ਦਾ ਮੇਚ ਨਾ ਆਇਆ, ਤੇਰੇ ਗਲ ਦਾ, ਤੇਰੇ ਗਲ ਦਾ ਮੇਚ ਨਾ ਆਇਆ ਨੀ ਮੱਸਿਆ ਮੈਂ ਸਾਰੀ ਫਿਰਿਆ ਭਾਬੀ, ਭਾਬੀ, ਦੁਪੱਟਾ ਲੈ ਲੈ ਜੋਰ ਜੱਟ ਦਾ ਨੀ ਰੰਗ ਨਾਬੀ। ਜਾਈਂ ਮੱਸਿਆ ਲੈ ਆਈਂ ਸਾਡੇ ਗਜਰੇ, ਜਾਈਂ ਮੱਸਿਆ, ਜਾਈਂ ਮੱਸਿਆ ਲੈ ਆਈਂ ਸਾਡੇ ਗਜਰੇ ਵੇ, ਲੈ ਜਾ ਸਾਡੀ ਵੀਣੀ ਮੇਚ ਕੇ ਚੰਨ ਵੇ, ਚੰਨ ਵੇ, ਕੇ ਮੌਜ ਮੁਰੱਬਿਆਂ ਦੀ ਵੇ ਸੂਹਾ ਰੰਗ ਵੇ। ਤੇਰੇ ਵੀਣੀ ਦਾ ਮੇਚ ਨਾ ਆਇਆ, ਤੇਰੀ ਵੀਣੀ ਦਾ, ਤੇਰੀ ਵੀਣੀ ਦਾ ਮੇਚ ਨਾ ਆਇਆ ਨੀ ਮੱਸਿਆ ਮੈਂ ਸਾਰੀ ਫਿਰਿਆ ਭਾਬੀ, ਭਾਬੀ, ਦੁਪੱਟਾ ਲੈ ਲੈ ਜੋਰ ਜੱਟ ਦਾ ਨੀ ਰੰਗ ਨਾਬੀ। ਜਾਈਂ ਮੱਸਿਆ ਲੈ ਆਈਂ ਸਾਡੀ ਸਾੜੀ, ਜਾਈਂ ਮੱਸਿਆ, ਜਾਈਂ ਮੱਸਿਆ ਲੈ ਆਈਂ ਸਾਡੀ ਸਾੜੀ ਵੇ, ਲੈ ਜਾ ਸਾਡਾ ਲੱਕ ਮਿਣ ਕੇ ਚੰਨ ਵੇ, ਚੰਨ ਵੇ, ਕੇ ਮੌਜ ਮੁਰੱਬਿਆਂ ਦੀ ਵੇ ਸੂਹਾ ਰੰਗ ਵੇ।
ਤੇਰੇ ਲੱਕ ਦਾ ਮੇਚ ਨਾ ਆਇਆ, ਤੇਰੇ ਲੱਕ ਦਾ, ਤੇਰੇ ਲੱਕ ਦਾ ਮੇਚ ਨਾ ਆਇਆ। ਨੀ ਮੱਸਿਆ ਮੈਂ ਸਾਰੀ ਫਿਰਿਆ, ਭਾਬੀ ਭਾਬੀ ਦੁਪੱਟਾ ਲੈ ਲੈ ਜੋਰ ਜੱਟ ਦਾ ਨੀ ਰੰਗ ਨਾਬੀ। ਦੁਪੱਟਾ ਲੈ ਲੈ ਜੋਰ ਜੱਟ ਦਾ ਨੀ ਰੰਗ ਨਾਬੀ। ਅੰਦਰ ਆ ਮੇਰੀ ਕਾਂਟੇ ਵਾਲੀ, ਬਾਹਰ ਪਾਲਾ ਲੱਗਦਾ। ਅੰਦਰ ਆ ਮੇਰੀ ਕਾਂਟੇ ਵਾਲੀ, ਬਾਹਰ ਪਾਲਾ ਲੱਗਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਸੂਟ ਪਾ ਕੇ ਆਈਆਂ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਸੂਟ ਪਾ ਕੇ ਆਈਆਂ। ਮੈਂ ਵੀ ਸਾੜੀ ਲੈਣੀ ਓ ਕਿ ਜਿਹਦੀ ਪੂਰੀ ਹੋਵੇ ਸ਼ੋ, ਵੇਖਣ ਵਾਲੇ ਜਾਣ ਖਲੋ ਕੇ ਨਜ਼ਾਰਾ ਵੱਜਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਅੰਦਰ ਆ ਮੇਰੀ ਕਾਂਟੇ ਵਾਲੀਏ, ਬਾਹਰ ਪਾਲਾ ਲੱਗਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਸਾਲੂ ਲੈ ਕੇ ਆਈਆਂ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਸਾਲੂ ਲੈ ਕੇ ਆਈਆਂ। ਮੈਂ ਫੁਲਕਾਰੀ ਲੈਣੀ ਓ ਕਿ ਜਿਹਦੀ ਪੂਰੀ ਹੋਵੇ ਸ਼ੋ। ਮੈਂ ਫੁਲਕਾਰੀ ਲੈਣੀ ਓ ਕਿ ਜਿਹਦੀ ਪੂਰੀ ਹੋਵੇ ਸ਼ੋ, ਵੇਖਣ ਵਾਲੇ ਜਾਣ ਖਲੋ ਕੇ ਨਜ਼ਾਰਾ ਵੱਜਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਅੰਦਰ ਆ ਮੇਰੀ ਕਾਂਟੇ ਵਾਲੀਏ, ਬਾਹਰ ਪਾਲਾ ਲੱਗਦਾ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਸੈਂਡਲ ਪਾ ਕੇ ਆਈਆਂ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਸੈਂਡਲ ਪਾ ਕੇ ਆਈਆਂ। ਮੈਂ ਵੀ ਜੁੱਤੀ ਲੈਣੀ ਓ ਕਿ ਜਿਹਦੀ ਪੂਰੀ ਹੋਵੇ ਸ਼ੋ। ਮੈਂ ਵੀ ਜੁੱਤੀ ਲੈਣੀ ਓ ਕਿ ਜਿਹਦੀ ਪੂਰੀ ਹੋਵੇ ਸ਼ੋ, ਵੇਖਣ ਵਾਲੇ ਜਾਣ ਖਲੋ ਕੇ ਨਜ਼ਾਰਾ ਵੱਜਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਅੰਦਰ ਆ ਮੇਰੀ ਕਾਂਟੇ ਵਾਲੀਏ, ਬਾਹਰ ਪਾਲਾ ਲੱਗਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਪੱਬ ਬਣਾ ਕੇ ਆਈਆਂ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਪੱਬ ਬਣਾ ਕੇ ਆਈਆਂ। ਮੈਂ ਵੀ ਜੂੜਾ ਕਰਨਾ ਓ ਕਿ ਜਿਹਦੀ ਪੂਰੀ ਹੋਵੇ ਸ਼ੋ, ਵੇਖਣ ਵਾਲੇ ਜਾਣ ਖਲੋ ਕੇ ਨਜ਼ਾਰਾ ਵੱਜਦਾ।
ਅੰਦਰ ਆ ਮੇਰੀ ਕਾਂਟੇ ਵਾਲੀ, ਬਾਹਰ ਪਾਲਾ ਲੱਗਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਗਹਿਣੇ ਪਾ ਕੇ ਆਈਆਂ। ਮੇਰੀਆਂ ਭੈਣਾਂ ਤੇ ਭਰਜਾਈਆਂ ਸੋਹਣੇ ਸੋਹਣੇ ਗਹਿਣੇ ਪਾ ਕੇ ਆਈਆਂ। ਮੈਂ ਵੀ ਕਾਂਟੇ ਲੈਣੇ ਓ ਕਿ ਜਿਹਦੀ ਪੂਰੀ ਹੋਵੇ ਸ਼ੌਕ। ਮੈਂ ਵੀ ਕਾਂਟੇ ਲੈਣੇ ਓ ਕਿ ਜਿਹਦੀ ਪੂਰੀ ਹੋਵੇ ਸ਼ੌਕ। ਵੇਖਣ ਵਾਲੇ ਜਾਣ ਖਲੋ ਕੇ ਨਜ਼ਾਰਾ ਵੱਜਦਾ। ਕਾਂਟੇ ਵਾਲੀਏ ਨੀ ਕਾਂਟਾ ਤੇਰਾ ਪਿਆਰਾ ਲੱਗਦਾ। ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ। ਝਾਂਜਰਾਂ ਲਿਆ ਦੇ ਵੇ ਪਾ ਕੇ ਖੜ੍ਹਾਂ ਬਾਜ਼ਾਰ, ਝਾਂਜਰਾਂ ਲਿਆ ਦੇ ਵੇ ਪਾ ਕੇ ਖੜ੍ਹਾਂ ਬਾਜ਼ਾਰ। ਕਦੇ ਉਰਲੇ ਬਾਜ਼ਾਰ, ਕਦੇ ਪਰਲੇ ਬਾਜ਼ਾਰ, ਕਦੇ ਉਰਲੇ ਬਾਜ਼ਾਰ, ਕਦੇ ਪਰਲੇ ਬਾਜ਼ਾਰ। ਕਦੇ ਕੁੜੀਆਂ ਦੇ ਨਾਲ, ਕਦੇ ਮੁੰਡਿਆਂ ਦੇ ਨਾਲ, ਕਦੇ ਕੁੜੀਆਂ ਦੇ ਨਾਲ, ਕਦੇ ਮੁੰਡਿਆਂ ਦੇ ਨਾਲ, ਕਦੇ ਵੱਡੇ ਸਾਹਿਬ ਦੇ ਨਾਲ। ਝਾਂਜਰਾਂ ਲਿਆ ਦੇ ਵੇ ਪਾ ਕੇ ਖੜ੍ਹਾਂ ਬਾਜ਼ਾਰ, ਝਾਂਜਰਾਂ ਲਿਆ ਦੇ ਵੇ ਪਾ ਕੇ ਖੜ੍ਹਾਂ ਬਾਜ਼ਾਰ। ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ। ਟਿੱਕਾ ਲਿਆ ਦੇ ਵੇ ਲਾ ਕੇ ਖੜ੍ਹਾਂ ਬਾਜ਼ਾਰ, ਟਿੱਕਾ ਲਿਆ ਦੇ ਵੇ ਲਾ ਕੇ ਖੜ੍ਹਾਂ ਬਾਜ਼ਾਰ। ਕਦੇ ਉਰਲੇ ਬਾਜ਼ਾਰ, ਕਦੇ ਪਰਲੇ ਬਾਜ਼ਾਰ, ਕਦੇ ਉਰਲੇ ਬਾਜ਼ਾਰ, ਕਦੇ ਪਰਲੇ ਬਾਜ਼ਾਰ। ਕਦੇ ਕੁੜੀਆਂ ਦੇ ਨਾਲ, ਕਦੇ ਮੁੰਡਿਆਂ ਦੇ ਨਾਲ, ਕਦੇ ਕੁੜੀਆਂ ਦੇ ਨਾਲ, ਕਦੇ ਮੁੰਡਿਆਂ ਦੇ ਨਾਲ, ਕਦੇ ਵੱਡੇ ਸਾਹਿਬ ਦੇ ਨਾਲ। ਟਿੱਕਾ ਲਿਆ ਦੇ ਵੇ ਲਾ ਕੇ ਖੜ੍ਹਾਂ ਬਾਜ਼ਾਰ, ਟਿੱਕਾ ਲਿਆ ਦੇ ਵੇ ਲਾ ਕੇ ਖੜ੍ਹਾਂ ਬਾਜ਼ਾਰ। ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ। ਗਜਰੇ ਲਿਆ ਦੇ ਵੇ ਪਾ ਕੇ ਖੜ੍ਹਾਂ ਬਾਜ਼ਾਰ, ਗਜਰੇ ਲਿਆ ਦੇ ਵੇ ਪਾ ਕੇ ਖੜ੍ਹਾਂ ਬਾਜ਼ਾਰ। ਕਦੇ ਉਰਲੇ ਬਾਜ਼ਾਰ, ਕਦੇ ਪਰਲੇ ਬਾਜ਼ਾਰ, ਕਦੇ ਉਰਲੇ ਬਾਜ਼ਾਰ, ਕਦੇ ਪਰਲੇ ਬਾਜ਼ਾਰ। ਕਦੇ ਕੁੜੀਆਂ ਦੇ ਨਾਲ, ਕਦੇ ਮੁੰਡਿਆਂ ਦੇ ਨਾਲ, ਕਦੇ ਕੁੜੀਆਂ ਦੇ ਨਾਲ, ਕਦੇ ਮੁੰਡਿਆਂ ਦੇ ਨਾਲ, ਕਦੇ ਵੱਡੇ ਸਾਹਿਬ ਦੇ ਨਾਲ। ਗਜਰੇ ਲਿਆ ਦੇ ਵੇ ਪਾ ਕੇ ਖੜ੍ਹਾਂ ਬਾਜ਼ਾਰ, ਗਜਰੇ ਲਿਆ ਦੇ ਵੇ ਪਾ ਕੇ ਖੜ੍ਹਾਂ ਬਾਜ਼ਾਰ। ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ, ਕਾਲਾ ਸਾਈਕਲ ਵੇ ਮੈਂ ਬਿਜਲੀ ਦੀ ਤਾਰ। ਹਾਰ ਲਿਆ ਦੇ ਵੇ ਪਾ ਕੇ ਖੜ੍ਹਾਂ ਬਾਜ਼ਾਰ, ਕਾਂਟੇ ਲਿਆ ਦੇ ਵੇ ਪਾ ਕੇ ਖੜ੍ਹਾਂ ਬਾਜ਼ਾਰ। ਝੁਮਕੇ ਲਿਆ ਦੇ ਵੇ ਪਾ ਕੇ ਖੜ੍ਹਾਂ ਬਾਜ਼ਾਰ।